ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਚੱਲ ਪਿਆ ਕੰਮ ਭਾਈ?
ਚੱਲ ਪਿਆ ਭਾਈ, ਲੱਗਿਆ ਨਾ ਮਾਰੋ ਮਾਰ। ਰੂਟਾਵੀਟਰ ਬਾੜਦਾ ਅੱਜ ਕੱਦੂ ਚ।
ਮੁੰਡੇ ਗਰੁੱਪ ਵਾਲਾ ਚੱਲਦਾ ਅੱਜ।
ਮੁੰਡਾ ਗਰੁੱਪ ਚੱਲਦਾ ਅੱਜ ਪਾਣੀ 'ਚ।
ਰੂਟਾਵੇਟਰ ਬਹੁਤ ਵਧੀਆ ਹੈ।
ਠੀਕ ਆ, ਠੀਕ ਹੈ। ਐਨ ਇੱਕ ਸਾਰ ਹੈ ਸਾਰਾ ਕੰਪਿਊਟਰ ਦਾ ਫਰਕ ਹੈ ਨਾ। ਫੇਰ ਐ ਇੱਕ ਥਾਂ ਪਾਣੀ ਖੜਾ ਹੈ। ਇੱਕ ਰੂਟੂ, ਦੋ, ਤਿੰਨ, ਚਾਰ, ਪੰਜ ਕਿਆਰੇ ਬਣ ਗਏ 3 ਕਿੱਲਿਆਂ ਦੇ, ਸਮਝ ਲਾ। ਹੈਨਾ?
ਛੋਟੇ ਬੜੇ ਮਿਕਸ ਜੇ।
ਫਾਇਦਾ ਤਾਂ ਹੋ ਗਿਆ ਹੁਣ।
ਹਾਂ, ਹੋ ਗਿਆ।
ਹੋ ਜਾਣਾ।
ਤਾਂ ਹੇਠਲਾ ਹੋ ਜਾਣਾ ਬਾਅਦ ਚ।
ਐਨ ਕਦੇ ਕਰੇ ਇੱਧਰ ਰੇਤਾ ਥੋੜਾ ਜਿਹਾ ਟਾਈਮ ਕਰੇ।
ਐਂਡ ਚ ਹੈ।
ਹਾਂ, ਐਂਡ ਚ ਕਰੇ। ਇਹਨੂੰ ਕਰ ਦੂੰਗਾ ਨਾ, ਇਹਨੂੰ ਆਉਂ ਕਰਕੇ, ਇਹਨੂੰ ਕਰਕੇ ਛੱਡ ਦੇ। ਟਾਈਮ ਕਰੇ ਕਰੇ। ਇਹ ਮੈਂ ਟਰੈਕਟਰ ਤੇਲ ਘੱਟ ਖਾਂਦਾ ਜਾਂ ਕੱਦੂ ਕਰਦੇ ਆ। ਇਹਨੂੰ ਤੋਰੀ ਜਾਂਦਾ ਟਰੈਕਟਰ ਨੂੰ ਫਿਰ ਇਹ।
ਮੈਂ ਸੁਹਾਗਾ ਹੀ ਮਾਰਨਾ ਦਾ ਕੱਲਾ, ਹਿੱਲਾ ਵਾ ਵਿੱਚ ਤੇ।
ਤਾਂ ਵਧੀਆ ਹੁਣ ਮਾਲੋ ਜੂ।
ਉਹ ਤਾਂ ਹੀ ਕਰਿਆ ਇਹ।
ਹਾਂ।
ਦੇਖ ਲਾ, ਸੁਹਾਗਾ ਮਾਰ ਕੇ ਸਾਰ ਦੇਣਾ ਤਾਂ।
ਹਾਂ, ਠੀਕ ਹੈ, ਆਉਂਦਾ ਨਜ਼ਾਰਾ। ਮੈਂ ਕਿਹਾ ਆਉਂਦਾ ਨਜ਼ਾਰਾ। ਨਹੀਂ ਹੁੰਦਾ। ਹਾਂ, ਵਧੀਆ, ਹੁਣ ਇੱਕ ਵਾਰੀ ਕੰਮ ਨਿਬੜ ਜਾਣਾ ਨਾ, ਸੁਹਾਗਾ ਬਣਦੀ ਲੋੜ ਨਾ ਕਹਾ ਜਾਣਾ। ਹੈਂ? ਉਹ ਨਹੀਂ, ਸੁਹਾਗਾ ਬਾਈ ਹਲਕਾ ਹੀ ਆ।
ਨਹੀਂ, ਟਾਈਮ ਨਹੀਂ ਲੱਗਣਾ।
ਹੋਰ?
ਨਹੀਂ ਲੱਗਣਾ।
ਨਹੀਂ, ਨਹੀਂ, ਲੇਲੀ ਬਣਾ ਲੈਣੀ।
ਹੋ ਗਿਆ, ਕਹਿੰਦਾ ਹੋ ਗਿਆ।
ਹੋ ਗਿਆ।
ਉਹ ਆ ਇੱਕ ਆ ਦੋ ਫੰਡ ਰਹਿ ਗਈਆਂ।
ਐਨੇ ਉਹ ਵੀ ਭਰ ਗਿਆ। ਅੱਧੇ ਘੰਟੇ ਦਾ ਹੀ ਪਰਲਾ ਭਰ ਜਾਣਾ।
ਘੰਟਾ ਲੱਗੂਗਾ ਪਰਲੇ ਨੂੰ।
ਹੈਂ?
ਘੰਟਾ ਲੱਗਾ, ਘੰਟਾ ਲੱਗੂਗਾ।
ਘੰਟਾ ਰੱਖ ਲਾ। ਨੱਠਣੀ 2 ਵਜੇ।
ਹਾਂ, 2 ਵਜੇ ਤੱਕ ਆ।
ਹਾਂ, 2 ਵਜੇ ਤੱਕ ਦੋਹਾਂ ਦਾ ਹੋ ਜਾਣਾ ਕੱਦੂ।
2 ਵਜੇ ਇੱਥੇ ਨੱਠ ਜਾਣੀ, ਰਾਤ ਨੂੰ 9 ਵਜੇ ਮੰਡ ਆਉਣਾ ਫਿਰ। 9 ਵਜੇ ਦਾ ਫਿਰ ਮੰਡ ਚੱਲਣਾ ਸਵੇਰੇ 5 ਵਜੇ, ਫਿਰ 5 ਵਜੇ ਉਰੇ ਆ ਜਾਣੀ।
ਰਾਤ ਨੂੰ ਮੰਡ ਵਿੱਚ ਆ, ਇੱਧਰ ਤੇ।
ਹਾਂ।
ਛੱਡਣੇ ਨਹੀਂ ਹੈਗੇ ਬੰਦੇ, ਕੰਮ
ਤਿੰਨ ਸ਼ਿਫਟਾਂ ਕਰਤੀ, ਤਿੰਨ ਸ਼ਿਫਟਾਂ ਵਾ।
ਦਿਨ ਚ ਕੰਮ ਕਰਾ ਉਰੇ, ਸ਼ਾਮ ਚ ਮੰਡ ਚ।
ਹਾਂ, ਕਹਿੰਦਾ ਦਿਨ ਮੈਂ ਇੱਧਰ ਲਾਓ, ਰਾਤ ਨੂੰ ਮੰਡ ਚ। ਹੈ ਕਿ ਨਹੀਂ?
ਇਹ ਆਪੋ।
ਇਹਨੇ ਤਾਂ ਪਾਲਸ਼ ਕਰਕੇ ਰੱਖ ਦੇ ਜੁੱਤੀ ਨੂੰ ਹੁਣ। ਏ ਲੈ, ਜੁੱਤੀ ਨਹੀਂ
ਖੋਲਣੀ ਹੈਗੀ। ਖੋਲਣੀ ਹੈਗੀ। ਜੁੱਤੀ ਖੋਲਤੀ ਤਾਂ
ਐ ਜੀ ਕਿ ਗਰਮੀ ਮੈਂ ਦੇਖ ਲੈ।
ਪੂਰਾ ਪਾਲਸ਼ ਕਰ ਲੈ ਇਹਨੂੰ। ਜੁੱਤੀ ਦਾ ਫਾਇਦਾ ਬਹੁਤ ਹੈ। ਦੇਖ ਮੇਰੇ ਪੈਰ ਪਟੇ ਪਏ ਆ।
ਉਹ ਸੱਟ ਫੇਟ ਤੇ ਹੌਲਦਾ ਉਹ।
ਨਾ, ਸੱਟ ਫੇਟ ਤੇ ਨਹੀਂ, ਉਹ ਵੀ ਪੈਰ ਸਾਫ਼ ਰਹਿੰਦੇ ਇਹਦੇ ਚ।
ਹਾਂ।
ਸਾਨੂੰ ਥੋੜੀ ਗਾਂਟ ਤੋਂ ਜੁੱਤੀ ਪਾਈ ਤੇ।
ਅੱਜ ਬੱਚਾ ਸਾਫ਼ ਕਰਿਆ ਤਾਂ।
ਹਾਂ। ਕਹਿੰਦਾ ਨਹਾਉਣੇ ਨੂੰ ਮੌਜ ਆ, ਛਾਵਾਂ ਬਥੇਰੀ ਆ।
ਨਾ, ਬਹੁਤ ਆ, ਢੇਊ ਦਾ ਫਰਕ ਆ ਦੇਖ।
ਸਾਫ਼ ਕਰਿਆ ਹੋਇਆ, ਧਿਆਨ ਨਹੀਂ ਨਿਕਲ ਨਿਕਲ ਅੰਦਰ ਰੱਖਿਆ ਹੋਇਆ ਭੈਣ ਚੋਦ ਬਜਰੀ।
ਗੱਲ ਕਰਦਾ ਕਿਆ ਅੰਦਰ ਇਹਦੇ ਵਿੱਚ ਹੈ ਦੋ ਥੈਲੇ ਬਜਰੀ ਦੇ, ਸੱਤ ਥੈਲੇ ਰੇਤੇ ਦੇ ਪਏ ਅੰਦਰ।
ਓਹੋ, ਬੱਲਬ ਲਾ ਦੇ ਇੱਕ ਬੱਲਬ ਉਰੇ।
ਲਵਾਂ।
ਸਾਰੀਆਂ ਮੋਟਰਾਂ ਬੱਲਬ ਚਾਹੀਦਾ, ਜਿੰਨੀਆਂ ਮੋਟਰਾਂ ਮਾਲਾਂ ਦੀਆਂ ਇੱਕ ਦੂਜੇ ਨੂੰ ਦੇਖ ਤਾਂ ਪਤਾ ਲੱਗ ਜਾਂਦਾ।
ਹਾਂ, ਬੰਦਾ ਇੱਕ ਅੰਦਰ, ਇੱਕ ਅੰਦਰ, ਇੱਕ ਬਾਹਰ ਹੈ। ਹਾਂ, ਇੱਕ ਅੰਦਰ ਇੱਕ ਬਾਹਰ ਬੰਦਾ।
ਹਾਂ, ਆ ਲਾਈਨ ਚ ਪਪੂਲਰ ਵੀ ਘੱਟ ਐ, ਦੂਰ ਤੇ ਦਿਖ ਜਾਂਦੀ ਆ।
ਸਾਰਾ ਲੱਡਣ ਬਟਨ ਪਾਉਂਦੇ ਉਹਦੇ ਉੱਪਰ ਜਾ ਕੇ ਰੱਖਤਾ ਹੁਣ ਉਹਨੂੰ ਸੀਲ ਲਾ ਦੇਣੀ ਆ, ਵਿੱਚ ਉਹਨੇ ਚੱਲ ਜਾਣਾ।
ਹੋਰ ਕਿਆ, ਪਹਿਲੇ ਹੀ ਲਾ ਦੇ।
ਹੁਣ ਲਾ ਦੇਣੀ ਇਹਨੂੰ ਬਸ।
ਆ ਤੂੰ ਤੇ ਚਲਾਤਾ ਹੈ, ਆ ਤੂੰ ਚੱਲ ਪਿਆ ਚ।
ਦੇਖ ਆ ਇੱਥੇ ਦੇ ਪੈਪੇ ਲਾਈ, ਆ ਪੈਪੇ ਲਾਈ ਜਾਂਦੇ ਦੇਖ ਲੈ।
ਆ ਤੂੰ ਟਾਲੀ ਹੈ
ਟਾਲੀ ਹੈ,
ਉਹ।
ਆ ਮੈਂ ਹੁਣ ਖਾਲ ਬਣਾਈ ਆ।
ਹੁਣ ਤੂੰ ਦੱਸ, ਤੈਂ ਕਿੱਧਰ ਛੱਡਣਾ ਪਾਣੀ ਹੁਣ? ਆਹ
ਟਾਲੀ ਹੈ, ਟਾਲੀ।
ਆਹ ਪਾਣੀ
ਇਹਨੂੰ ਇੱਥੇ ਤੇ ਪਾ ਕੇ ਛੱਡੀਆਂ ਏ ਇਹਨੂੰ।
ਇਹਨੂੰ ਨਾ, ਇਹਨੂੰ ਤਾਂ ਉਹ ਉੱਥੇ ਤੇ
ਮੇਰੀ ਗੱਲ ਸੁਣ, ਉੱਥੇ ਪੈ ਨਹੀਂ ਖਾਰ ਪਹਿਲਾਂ ਜਿਹੜਾ ਉਹ ਮਰਜ਼ੀ ਆਖੇ ਨਹੀਂ ਤੇਰਾ ਕੰਮ ਨਾ ਇੱਥੇ ਤੇ ਆਏ ਪਾ।
ਖਾਰ ਨਹੀਂ ਪੈਣੀ, ਥੈਲੇ ਰੱਖ ਦੇਣੇ ਨਾ, ਇੱਥੇ ਵੀ ਖਾਰ ਪੈ ਜਾਣੀ ਆ।
ਨਹੀਂ, ਉਹ ਤਾਂ ਥੈਲਾ ਰੱਖ ਦੇ ਕਹਿੰਦਾ ਤੇਰਾ ਉਹੀ ਥੈਲਾ ਚੱਕ ਇੱਧਰ ਨਹੀਂ।
ਥੈਲੇ ਪਾਣੀ ਦੇਖ ਜਾ ਕੇ ਉਹ ਉੱਥੇ ਨਾ ਆਪਾਂ ਨੇ ਥੈਲੇ ਰੱਖ ਲੈਣੇ, ਪੱਕੇ ਥੈਲੇ ਆ ਦੇਖ ਪੈ ਜਾਂਦੇ ਪੰਜ ਤਿੰਨ ਚਾਰ ਥੈਲੇ ਰੱਖਣੇ ਆ ਐਂ ਨੀਵੀਂ ਕਰਕੇ ਖਾਰ।
ਉੱਪਰ ਦੇ ਪਾਣੀ ਜਿਹੜਾ ਜਿਹੜਾ ਧਾਰਨਾ
ਜੇ ਤੂੰ ਮੇਰੀ ਗੱਲ ਸੁਣ ਲੈ, ਜੇ ਤੂੰ ਪਾਣੀ ਆਏ ਪਾਉਂਗਾ ਤੇਰਾ ਇੰਨਾ ਕੰਮ ਲੋਟ ਆਉਣਾ, ਛੱਡ ਦੇ ਗੱਲਾਂ।
ਹਾਂ, ਫਿਰ ਇਹ ਆਏ ਵੇ ਇੱਕ ਯਾਰ ਨੂੰ ਇਹਨੂੰ ਫਿਰ ਉੱਥੇ ਤੇ ਮੈਂ ਦੋਹਾਂ ਵਿੱਚ ਲੈ ਜੇ ਕਰਨਾ।
ਐ ਫਿਰ ਉਹਨੂੰ ਪੈ ਜਾਣਾ ਤੇ ਉਹ ਖਾੜ ਪੈਣੀ ਉੱਥੇ, ਉੱਚੀ ਹੈ ਨਾ ਖਾਲ, ਖਾਲ ਉੱਚੀ ਹੈ, ਹੋਰ ਕੁਝ ਨਹੀਂ ਹੈਗਾ।
ਚੱਲ ਦੇਖ ਲੂੰਗਾ ਜਿੱਦਾਂ ਖਾਰ ਪਏਗੀ।
ਪਾਣੀ ਮੋਟਰ ਦਾ ਬਹੁਤ ਹੈ, ਇੱਥੇ ਤੇ ਆਏ ਪਾ ਦੇ, ਉਹ ਖਾਲ ਨੂੰ ਛੇੜੇ ਨਾ, ਪੱਕੀ ਹੋ ਰਹਿਣ ਦੇ, ਸਮਝਿਆ?
ਹਾਂ, ਫਿਰ ਤਾਂ ਹੋਰ ਕੰਮ ਕਰਦਾ ਮੈਂ। ਹਾਂ, ਫਿਰ ਉਹ ਤੇਰੇ ਕੋਲ
ਜ਼ਰੂਰੀ ਨਹੀਂ ਯਾਰ। ਆਹ ਤੂੰ ਫਿਰ ਥੈਲਾ ਰੱਖਦਾ ਘਰ ਉਹਦੇ ਇੱਥੇ ਤੇਰੀ ਆਹ ਖਾਲ ਇੰਨੀ ਬਚੀ ਨਾ, ਪੱਕਾ ਹੈ ਸਾਰੇ ਇੱਥੇ ਕੋਈ ਖਾਲ ਨੂੰ ਕਾਲ ਹੋਵੇ ਪਏ ਆ, ਸਮਝਿਆ ਗੱਲ? ਇੱਥੇ ਨੂੰ ਬਾਹ, ਇੱਥੇ ਥੈਲਾ ਜਾ ਕੇ ਉੱਧਰ ਰੱਖ, ਇੱਧਰ ਨੂੰ ਛੱਡਣਾ ਤਾਂ ਇੱਧਰ ਰੱਖ ਦੇ ਥੈਲਾ, ਸਭ ਤੇ ਲੋਟ ਆਉਣਾ ਤੇਰਾ ਕੰਮ।
ਚਲੋ ਠੀਕ ਆ, ਕੋਈ ਨਹੀਂ, ਮੈਂ
ਆਹ ਕਹਿੰਦਾ ਲੱਗ ਹੋ ਗਿਆ, ਉਹ ਲੱਗ ਹੋ ਗਿਆ ਤੇਰਾ।
ਇੱਥੇ ਦੋ ਥੈਲੇ ਭਰ ਕੇ ਰੱਖ ਦੇਣੇ ਆ, ਇੱਥੇ ਭਰ ਕੇ ਰੱਖੇ, ਇਹਨੂੰ ਬੰਦ ਕਰ ਦੋ।
ਹਾਂ ਬਸ ਇੱਧਰ ਨੂੰ ਤੇਰਾ ਫਿਰ ਹੜੂਗਾ ਨਹੀਂ ਆਏ ਖੇਤ, ਹਨਾ?
ਹਾਂ ਠੀਕ ਹੈ, ਚੱਲ ਠੀਕ ਆ, ਉਹ ਵੀ ਠੀਕ ਠੀਕ।
ਇਹ ਨੀਵਾਂ ਹੈ ਨਾ ਖੇਤ, ਇੱਥੇ ਬਹੁਤ ਲੋਟ ਆਉਣਾ। ਚਾਹੇ ਦਵੱਲੇ ਨਹੀਂ ਛੱਡਦੇ ਫਿਰ ਐ ਦੋ ਬਸ ਆਹ ਕੰਮ ਕਰ ਲੈ ਇੰਨਾ ਕੁ, ਹੋਰ ਕਿਆ।
ਹਾਂ, ਜੋ ਮਰਜ਼ੀ ਫੜ ਲਓ ਚਾਹੇ ਉਹਦੇ ਵਿੱਚ ਇੱਟਾਂ ਰੱਖ ਦੇ ਦੋ ਬਸ। ਹਾਂ, ਇੰਨਾ ਕਰ ਦਿੰਦੇ ਕੋਈ ਨੀ।
ਇੱਥੇ ਤੇ ਤੇਰਾ ਪਾਣੀ ਆ, ਉੱਥੇ ਥੈਲਾ ਲਾ ਦੇ, ਉਹਨੂੰ ਪੈ ਜਾਣਾ।
ਇਹਨੂੰ ਪਾਣੀ ਦੀ ਵੀ ਖਪ, ਇਹਦਾ ਪਾਣੀ ਥੋੜੇ ਨਾਲ ਨਹੀਂ ਸਰਨਾ, ਇਹਨੂੰ ਪਾਣੀ ਜ਼ਿਆਦਾ ਪੈਣਾ ਸਾਲੇ ਨੂੰ, ਰੇਤਾ ਪੀਂਦਾ ਬਹੁਤ ਆ ਪਾਣੀ ਇਹ।
ਤਾਂ ਹੀ ਮੈਂ ਕਹਿੰਦਾ ਇਹਨੂੰ ਤੱਲਾ ਰੱਖ ਇੱਧਰ, ਤੱਲੇ ਨੂੰ ਰੱਖ ਇੱਧਰ ਸਾਰੇ ਨੂੰ। ਇਹਦਾ ਓਵਰਫਲੋ ਲਾ ਦੀ, ਉੱਥੇ ਲਾਉਣਾ ਹੋਇਆ ਓਵਰਫਲੋ ਜੇ ਭਰ ਕੇ ਇਹ ਓਵਰਫਲੋ ਲਾ ਦੀ ਤੇ ਉਹਨੂੰ ਤੱਲੇ ਲੋਟ ਆਉਣਾ।
ਹਾਂ, ਉਹ ਹਾਂ ਠੀਕ ਹੈ। ਠੀਕ ਹੈ।
ਹਾਂ, ਇੰਨਾ ਲੋਟ ਆਉਣਾ
ਤੇਰਾ
ਕੀ ਹੈ ਜਿਹੜੀ ਮੋਟਰ ਵਜਾਉਂਦਾ ਸਾਫ਼ ਕਰ ਦਿੰਦਾ ਇਹਨੂੰ।
ਹਾਂ ਕਿਆ ਸਾਲੀ ਉਹਦੇ ਤੇ ਕਿੰਨਾ ਲੀਟਰ ਦੁੱਕੜ ਕੱਢਿਆ ਹੋਇਆ ਹੈ।
ਆ ਢਿੰਗੋ ਭਾਈ ਢਿੰਗੂ ਲੱਗਿਆ ਬਟੇ ਚ ਇਹਨੂੰ ਲੱਗੇ ਵੇ ਆ।
ਢੇਊ ਲੱਗੇ ਵੀ ਖਾ ਦੇ ਲੈ, ਹੁਣ ਸਾਫ਼ ਹੈ ਇਹ। ਹੁਣ ਠੀਕ ਹੈ, ਬੰਦਾ ਬੈਠ ਮਿੰਨੀ ਕਿਵੇਂ ਬੈਠ ਸਕਦਾ, ਠੀਕ ਆ ਹੁਣ ਯਾਰ।
ਹੈਂ, ਮੰਜਾ ਢਾ ਅੰਦਰ ਅੰਦਰੇ ਪਿਆ ਪੈ ਜਾ ਜਾਏ, ਠੰਡੀ ਹਵਾ ਆਉਂਦੀ ਅੰਦਰ।
ਹੋਰ ਠੀਕ ਹੈ,
ਠੀਕ ਹੈ ਕਿ ਨਹੀਂ?
ਠੀਕ ਆ ਬਾਈ।
ਨਹੀਂ ਪਰ ਤੂੰ ਐ ਬਣਾਤੀ ਸਾਲਾ ਥੈਲੇ ਹੀ ਥੈਲਾ ਪਿਆ ਦਾ ਇੱਥੇ ਭੈਣ ਚੋਂ ਭਰ ਕੇ।
ਉਹ ਆਏ ਹਨੇਰੇ ਸਨੇਰੇ ਬੰਦਾ ਮੀਂਹ ਕਿਣੀ ਚ ਵੜ ਸਕਦਾ ਨਹੀਂ, ਅੰਦਰ ਗਸੂਸਰਾ ਹੋਵੇ ਫਿਰ ਡਰ ਲੱਗਦਾ।
ਹਾਂ, ਡਰ ਲੱਗਦਾ ਅੰਦਰ।
ਹਾਂ, ਸਾਫ ਚਾਹੀਦੀ ਮੋਟਰ, ਸਭ ਨੂੰ ਸਾਫ ਚਾਹੀਦੀ ਹੈ ਬਰਸਾਤ ਚ।
ਮੈਂ ਤਾਂ ਸਾਲਾ ਐਨ ਸਾਫ। ਹੁਣ ਝਾੜੂ ਲਿਆ ਕੇ ਰੱਖੂੰਗਾ, ਝਾੜੂ ਬਣਾਇਆ ਤਾਂ ਮੈਂ ਝਾੜੂ ਲਿਆ ਕੇ ਰੱਖੂੰਗਾ, ਮੈਂ ਝਾੜੂ ਲਿਆ ਕੇ ਐਨ ਸਾਫ ਕਰ ਦੇਣੀ ਹੈ।
ਨਾ ਨਾ, ਠੀਕ ਹੈ। ਨਾ ਨਾ, ਠੀਕ ਹੈ।
ਬੰਦੋ ਮੋਟਰ ਆਉਣਾ, ਇਹਨਾਂ ਨੇ ਤਾਂ ਮੋਟਰ ਹੀ ਗਾਲਤੀ ਸੀ।
ਹਾਂ, ਹੁਣ ਤਾਂ ਕਰਤੀ ਸਾਫ ਹੈ।
ਹਾਂ, ਮੋਟਰ ਇਹ ਤਾਂ ਕਹਿੰਦਾ ਹੀ ਹੋਣੀ ਆ, ਇਹ ਤਾਂ ਕਹਿੰਦਾ ਹੋਣਾ ਵੀ ਆ ਗਿਆ ਸਾਡਾ ਮਾਲਕ ਪੁਰਾਣਾ ਫੇਰ।
ਉਹਦਾ ਭਾਈ 7 ਵਜੇ ਢਾਲਾ ਵਿੱਚ ਐਡੀ ਮੋਟਰ ਹੈ।
ਹੈਂ,
ਠੀਕ ਆ, ਹੁਣ ਸਾਫ ਹੈ, ਸੁਥਰੀ ਹੈ। ਬੰਦਾ ਪੈ ਘੜੀ ਆਰਾਮ ਵੀ ਕਰ ਲੈਂਦਾ ਮੀਂਹ ਕਣੀ ਚ, ਜੇ ਸਾਫ ਹੋਊਗੀ।
ਹੋਰ ਵਾਹ ਭਾਈ।
ਆਹ ਠੀਕ ਹੈ, ਸ਼ਾਵਾ ਦਾ ਕੰਮ ਵੀ ਹੈ, ਢਊ ਹੈ।
ਸ਼ਾਮਾਂ ਦੇ ਕਈ ਸੰਘਣੀ ਆ ਉਰੇ ਇਹਦੀ ਟੇਉ ਲੱਗੇ ਪੂਰੇ ਟੇਉ ਅਚਾਰ ਉਹ ਲੱਗੇ ਹੋਏ ਦੇਖ ਕਿੱਡੇ ਟੇਉ ਆ, ਅੰਬ ਜਿੱਡਾ, ਅੰਬ ਜਿੱਡਾ ਉਹ ਦੇਖ।
ਬਹੁਤ ਲੱਗੇ ਵੇ ਆ, ਲੱਗੇ ਵੇ ਬਹੁਤ ਹੈ।
ਦਿਖਦਾ
ਹਾਂ,
ਉਹ ਦੇਖ।
ਇਹ ਚਾਰ ਪੈਂਦਾ ਇਹਨਾਂ ਦਾ ਨਾ।
ਅਚਾਰ ਪੈਂਦਾ, ਉਹ ਵੀ ਖਾ ਹੋ ਜਾਣਾ ਇਹ ਜਿਹੜਾ ਅੰਬੀਆਂ ਖਾਂਦੇ ਆਪਾਂ, ਉਹ ਵੀ ਖਾ ਹੁੰਦਾ ਇਹ।
ਚਾਰ ਅਚਾਰ ਨੂੰ ਠੀਕ ਹੈ, ਢਊ ਦਾ ਅਚਾਰ। ਆਹੋ,
ਪਹਿਲਾਂ ਹੁਣ ਦੇਖੀ ਖਾ ਕੇ ਮਿੱਠਾ ਕਿੰਨਾ ਹੁੰਦਾ।
ਅੱਛਾ, ਲੱਗੇ ਤਾਂ ਬਹੁਤ ਆ, ਪਰਾਂ ਬਹੁਤ ਲੱਗੇ ਵੇ ਯਾਰ।
ਬਹੁਤ ਐਡੇ ਐਡੇ ਆ।
ਹਾਂ,
ਉਹ ਦੇਖ, ਉਹ ਦੇ ਲੱਗਾ ਆ ਆ ਦੇਖ, ਸਿਹਤ ਮੰਨ ਲੱਗੇ ਉੱਪਰ।
ਜਿੱਦਣ ਹਨੇਰੀ ਆਉਣੀ, ਹਵਾ ਆਉਣੀ, ਉਦੋਂ ਬਹੁਤ ਝੜਦੇ ਆ ਫਿਰ।
ਹਾਂ, ਉਹਦਾ ਝੜ ਦੇ।
ਹੈ ਵਧੀਆ, ਬੱਟਾ ਬੁੱਟਾ ਐਨ ਬਣਾਈਆਂ ਪਈਆਂ ਸਾਫ, ਖੇਤ ਚਮਕਦੇ ਆ ਸਾਰੇ।
ਠੀਕ ਗੱਲ।
ਹੈ ਹੋਰ
ਜ਼ਮੀਨ ਆ ਉਹ ਦੇਖੋ, ਸੁੱਖਾ ਹੀ ਸੁੱਖਾ ਦਾ ਉੱਥੇ।
ਆਹ ਉੱਥੇ ਬਹੁਤ ਆ ਮਕਾਨ ਦੇ, ਮਕਾਨ ਦੇ ਅੱਜ ਸਾਫ ਹੋਈ ਆ ਕੰਧ ਇਹ।
ਦੇਖਿਆ ਉਹ ਕੰਧ ਆ, ਹੁਣ ਸਾਫ ਦੇਖੀ ਕੰਧ ਜਿੱਥੇ ਤੂੰ ਤਾਂ ਖੜਾ।
ਜਿੱਥੇ ਜੱਟ ਦਾ ਗੰਨਾ ਤਾਂ ਉੱਥੇ ਕੁਝ ਵੀ ਤਾਂ ਦਿਖਦਾ, ਮਕਾਨ ਤਾਂ ਦਿਖਦਾ ਨਹੀਂ ਤਾਂ।
ਬਾਕੀ ਬਾਈ ਮੁੰਡੇ ਗਰੁੱਪ ਵਾਲਿਆਂ ਦਾ ਰੂਟਾਵੇਟਰ ਸਿਰਾ, ਜੋ ਮਰਜ਼ੀ ਕਹਿ ਲਓ ਵੀ ਤੁਸੀਂ ਟਰੈਕਟਰ ਦੀ ਆਵਾਜ਼ ਸੁਣ ਲਓ।
ਹਾਂ ਹਾਂ ਹਾਂ, ਇਹ ਕੀ ਕਹਿੰਦਾ?
ਅਰੇ ਗੇੜੇ ਚੈੱਕ ਕਰੋ ਕਿੰਨੇ ਆ ਰੋਡ ਹੈ,
ਹਾਂ,
ਬਣਤ ਦਾ ਫਰਕ ਆ ਬਾਈ,
ਹੋਰ ਵਧੀਆ ਰਿਜ਼ਲਟ ਹੈ।
ਬੜਾ ਘੈਂਟ ਚੀਜ਼ ਆ ਬਾਈ ਇਹ। ਟਰੈਕਟਰ ਦੇਖ ਲਾ, ਆਰਾਮ ਨਾਲ ਚੱਲਦਾ, ਕੋਈ ਆਟੋ ਲੋਡ ਨਹੀਂ ਹੈਗਾ, ਆਰਾਮ ਨਾਲ ਚੱਲਦਾ।
ਹੋਰ
ਟਰੈਕਟਰ ਦੀ ਆਵਾਜ਼ ਨਹੀਂ ਹੁੰਦੀ ਉਦੋਂ ਤੱਕ ਜਦੋਂ ਦਾ ਗਾਹ ਬਹੁਤ ਪਾਉਂਦਾ ਮਹਿੰਦਰਾ ਵਾਲਾ ਰੂਟਾਵੇਟਰ।
ਨਾ ਡੁਗ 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 ਹੁੰਦੀ ਆ ਬਾਈ ਨਿਊਟਰਾ ਮੀਟਰ ਦੀ ਨਹੀਂ ਐ, ਸਾਫ ਸੁਥਰਾ ਚੱਲਦਾ।
ਹਾਂ, ਸੁਥਰਾ ਸੁਥਰਾ। ਚੱਲ ਨਾਈਏ ਆਪਾਂ ਹੁਣ ਜਾ ਘੱਟ ਦੇਖੀਏ।
ਨਹਾ ਲਾ, ਨਹਾ ਲਾ, ਨਹਾ ਲਾ, ਮੈਂ ਵੀ ਨਹਾਉਣਾ ਯਾਰ,
ਬਹੁਤ ਟਾਈਮ ਬਾਅਦ ਬਾਈ ਆ ਮੋਟਰ ਬਣਾਉਣਾ, ਹੁਣ ਸਾਫ਼ ਕਰੀਏ ਇਹ, ਹੁਣ ਤਾਂ ਨਹਾਉਣਾ, ਨਹੀਂ ਤਾਂ ਰੂਹ ਨਹੀਂ ਦੀ ਕਰਦੀ ਆਉਣ ਨੂੰ ਉਰੇ।
ਮੈਂ ਵੀ ਨਹਾ ਲਵਾਂ, ਗਰਮੀ ਬਹੁਤ ਹੈ। ਮੈਂ ਵੀ ਨਹਾ ਲਵਾਂ ਇੱਕ ਵਾਰੀ, ਫਿਰ ਮੋਟਰਾਂ ਕਿੰਨੀ ਤਿੰਨ ਕਿੰਨੀ ਜਾ ਕੇ ਆਉਣਾ ਮੈਂ। ਗੰਨੇ ਚੱਲਦੀਆਂ ਅੱਜ, ਗੰਨਿਆਂ ਦੀ ਗਰਮੀ ਨਿਕਲਣੀ, 8 ਘੰਟੇ ਹੋ ਗਈ।
ਮਾਰ ਛਾਲ ਚੱਲ। ਹਾਂ, ਪੱਕੀ ਗੱਲ।
ਹਾਂ,
ਬਾਕੀ ਜੇ ਉੱਪਰ ਤੇ ਮੀਂਹ ਪੈ ਜਾਵੇ, ਰੱਬ ਦਿਆਲ ਹੋਵੇ ਤਾਂ ਸਭ ਨਾਲ ਵਧੀਆ।
ਫੇਰ ਤਾਂ ਕਹਿਣੇ ਦੀਆਂ ਗੱਲਾਂ, ਜੇ ਮੀਂਹ ਪੈ ਜਾ ਫੇਰ ਤਾਂ ਨਜ਼ਾਰਾ ਹੀ ਆ ਜਾਣਾ।
ਉਹ ਤਾਂ ਨਜ਼ਾਰਾ ਹੀ ਆ ਕੰਮ।
ਹਾਂ, ਫੇਰ ਅਸੀਂ ਤਾਂ ਇੰਨਾ ਪਤਾ ਹੋ ਜਾਣਾ ਗੰਨੇ ਕਿੱਥੇ ਪਹਿਲੇ।
ਇਹ ਪਾਣੀ ਜਿੰਨਾ ਮਰਜ਼ੀ ਲਾਈ ਜਾ, ਜਿਹੜਾ ਉੱਪਰ ਤੇ ਗਿਰਨਾ ਨਾ
ਵਾਹ ਬਾਈ, ਉੱਪਰਲਾ ਤਾਂ ਮੀਂਹ ਹੁਣ ਦੇਖ ਤੂੰ, ਸਾਹ ਬੂਟੇ ਨੂੰ ਪਾਣੀ ਲੱਗਦਾ, ਕਹੀ ਜੇ ਬੂਟੇ ਚਮਕਦੇ ਆ, ਐਂ ਲੱਗਦਾ ਵੀ ਇਹਨਾਂ ਨੂੰ ਪਾਣੀ ਲੱਗੇ ਹੀ ਨਹੀਂ। ਨਾਲੇ ਬੂਟੇ ਨੂੰ ਪਾਣੀ ਲੱਗਦਾ ਇਹਨਾਂ ਨੂੰ, ਜਾਂ ਤਾਂ ਮੀਂਹ ਨਹੀਂ ਪੈਂਦਾ ਇਹਨੇ ਲੋਟ ਨਹੀਂ ਆਉਣਾ ਆਪਣੀ ਤਾੜ ਦਾ।
ਲੱਗਦਾ ਨਾਲੇ ਉੱਪਰ ਤੇ ਮੀਂਹ ਕਰੇ ਨਾ ਨਜ਼ਾਰਾ, ਉਹ ਗੱਲ ਹੀ ਆ।
ਬਸ ਜਾਂ ਸਾਲਾ ਉੱਪਰ ਤੇ ਗੰਨਾ ਇਹਦੇ ਗੋਭ 'ਚ ਫੇਰ ਗੱਲ ਬਣਦੀ ਆ।
ਤੇ ਵਰਤਾਂ ਵਿੱਚ ਫਿਰ ਦੇਖਣਾ ਸਾਫ ਆ।
ਸਾਫ ਹੈ ਕਿੱਥਾ, ਕਿੱਥਾ ਸਾਫ ਹੈ ਨਾ।
ਆਉਂਦਾ ਨਹੀਂ ਯਾਰ।
ਇਹ ਨਾ ਮੈਂ ਤੈ ਭਾਇਆ ਤਾਂ ਹੁਣ ਢੀਲਾ ਕੋਈ ਕੋਈ ਫੇਰ ਦਿਖਦਾ।
ਵਾਹਿਆ ਤਾਂ ਮੈਂ ਚੌੜੇ ਹਲਾਂ ਹਲਾਂ ਕਰ ਉਰੇ। ਹਲ ਵੀ ਸਾਲੇ ਪੂਰੇ ਲੱਗੇ ਮੈਂ ਨਾ।
ਹਾਂ ਹਾਂ,
ਤੇ ਢੀਲਾ ਪਹਿਲਾਂ ਬਹੁਤ ਆ, ਸਿਰ ਵਾਲਾ ਵਾਂਗੂ ਖੜਾ ਤਾ।
ਆਹੋ, ਉਹ ਗੰਨੇ ਵਾਲੇ ਮੈਂ ਹੋ ਜਾਂਦਾ ਭਾਈ ਢੀਲਾ।
ਇਹ ਹੁਣ ਫੇਰ ਖੇਤ ਵਿੱਚ ਢੀਲਾ, ਇਹਦੇ ਚ ਸੁਕਾਇਆ ਨਹੀਂ ਨਾ ਹੈਗਾ ਪਹਿਲਾਂ ਇਹ ਕਿਸੇ ਨੇ।
ਆਹੋ, ਉਹ ਜਾ ਖੇਤ ਗੰਨੇ ਵਾਲੇ ਖੇਤ ਮੈਂ ਆਟੋਮੈਟਿਕ ਢੀਲਾ ਹੁੰਦਾ ਬਾਈ।
ਹਾਂ
ਸਾਡੇ ਢੀਲਾ ਨਹੀਂ ਤਾਂ ਹੈਗਾ, ਜਿੱਥੇ ਮੱਕੀ ਦੀ ਉੱਥੇ ਢੀਲੇ ਦਾ ਅੰਤ ਨਹੀਂ ਹੁਣ
ਬਈ ਹੁਣ ਫੇਰ ਮੈਨੂੰ ਤਾਂ ਨਾ, ਹੁਣ ਮੈਨੂੰ ਤਾਂ ਰੋਟਾਵੀਟਰ ਫੇਰਨਾ ਪੈ ਗਿਆ ਬਈ ਇਹ ਢੀਲਾ ਤਾਂ ਇਹਨਾਂ ਸਾਲਿਆਂ ਨੇ ਪੱਟ ਕੇ ਛੱਡ ਦੇਣਾ।
ਨਾ। ਵਧੀਆ, ਨਾਲੇ ਧੋ ਦੇਣੇ ਨੀ ਜੜ ਧੋ ਦਿੰਦਾ ਇਹ।
ਹਾਂ, ਹੁਣ ਮੇਰੀ ਹੋਰ ਸਲਾਹ ਇਹ ਬਈ 240 ਪਾਵਾਂ ਇਹਦੇ ਵਿੱਚ,
ਹੁਣ
ਕਿੱਲੇ ਦੇ ਵਿੱਚ 200 ml।
ਪੁੱਛ ਕੇ ਭਾਈ
ਕਾਹਤੇ ਇਹ ਜੀ ਤਾਂ ਮਾਰਦੀ ਨਹੀਂ।
ਮਾਰਦੀ ਨਹੀਂ, ਮੈਂ ਕਹਿੰਦਾ ਮਾਰੂਗੀ ਯਾਰ।
ਨਾ ਨਾ, ਹਾਂ
ਦੇਖ ਲਈ, ਜੇ ਪਾਣੀ ਖੜਾ ਰਿਹਾ ਫੇਰ ਤਾਂ ਢੀਲਾ ਹੁੰਦਾ ਹੀ ਨਹੀਂ।
ਚਲ ਸਾਲੇ ਨੂੰ ਫੇਰ ਵੀ ਗਾਲ ਦੇਣਾ ਉਹਨੇ, ਦਵਾਈ ਨੇ ਛੱਡਣਾ ਕਿਤੇ।
ਹੁਣ 3 ਕਿੱਲੇ ਪਤਾ ਮੋਟਰ ਦਾ 4 ਇੰਚੀ ਪ੍ਰੈਸ਼ਰ ਹੈ, ਇੱਥੇ ਪਾਣੀ ਨੇ ਕਿੱਥੇ ਉੱਤੇ ਖੜੇ ਕਰਨੀ ਤੇਰੀ।
ਨਾ ਨਾ, ਪਾਣੀ ਤਾਂ ਖੜ ਜਾਣਾ ਉਰੇ, ਪਾਣੀ ਸੁੱਕਣਾ ਨਹੀਂ ਹੈਗਾ।
ਮੈਂ ਤਾਂ ਹੀ ਕਹਿੰਦਾ ਤੈਨੂੰ ਮੈਂ, ਇਹਨੂੰ ਪਾਣੀ ਨਾ ਸੁੱਕਣ ਦੇ, ਫੇਰ ਢੀਲਾ ਨਹੀਂ ਹੋਣਾ।
ਪਾਣੀ ਤਾਂ ਇੱਧਰ ਵੀ ਖੜ ਜਾਣਾ ਉਰੇ। ਪਾਣੀ ਦਾ ਬੰਦੇ ਦੀ ਹਿੰਮਤ ਚਾਹੀਦੀ ਹੈ, ਪਾਣੀ ਨਹੀਂ।
ਬਸ ਫਿਰ
ਹਾਂ, ਬਿਜਲੀ ਵੱਲੋਂ ਪਾਣੀ ਕੋਈ ਨਹੀਂ। ਜੇ ਮੈਂ ਕਹਿੰਦਾ 5-7 ਘੰਟੇ, 5-6 ਘੰਟੇ ਲਾਈਟ ਆ ਜਾਵੇ ਤਾਂ ਵੀ ਪਾਣੀ ਨਹੀਂ ਸੁੱਕ ਸਕਦਾ ਉਰੇ।
ਫੇਰ ਤੂੰ ਲੋੜੇ ਨਹੀਂ ਫਿਰ ਤਾਂ
ਐ ਪਾਸੇ ਦਾ ਪਾਣੀ ਸੁੱਕਣਾ ਹੈ ਨਹੀਂ ਬਿਲਕੁਲ ਵੀ।
ਢੀਲਾ ਚੱਲਦਾ ਜਾ ਜਾ ਖੇਤ ਨੂੰ ਹਵਾ ਲਾਈ ਜਾਂਦੀ ਹੈ।
ਹਾਂ,
ਜੇ ਇੱਕ ਨਾਲ ਖੜਾ ਰਿਹਾ ਪਾਣੀ ਫੇਰ ਢੀਲਾ ਨਹੀਂ ਚੱਲਦਾ। ਜਲਦੇ ਨਾਸਾ ਬੰਦੇ ਰਹਿਣੀ ਥੱਲੇ ਹੈ ਕਿ ਨਹੀਂ?
ਉਹਨਾਂ ਨਾਲੇ ਨਹਾਸੇ ਨਹੀਂ ਜਦ ਬਾਹਰ ਚ ਨਿਕਲ।
ਹਾਂ, ਅੱਗੇ ਪਹਾੜੀ ਢੀਲਾ ਦੇਖਿਆ ਹੁੰਦਾ, ਉਹ ਹੁੰਦਾ ਸਾਲਾ ਪਾਣੀ 'ਚ।
ਹਾਂ ਹਾਂ, ਉਹ ਹੁੰਦਾ ਤਾ ਉਹਦੇ ਜੜਾਂ ਵੀ ਥਾਂ ਬਹੁਤ ਆਉਂਦੀ ਹੁੰਦੀ ਹਲਾਂ ਗੱਲ, ਗੁੱਛੇ ਜਿਹੜੇ ਗੁੱਛੇ।
ਹਾਂ, ਉਹਦੀ ਥੋੜੀ ਗੱਠੀ ਐਡੀ ਐਡੀ ਗੱਠੀ ਹੁੰਦੀ ਹੈ, ਐਡੀ ਗੱਠੀ ਆਦੇ ਵਰਗੀ।
ਹਾਂ,
ਪਹਾੜੀ ਹੁੰਦਾ ਤਾਂ ਹੁੰਦਾ ਹੀ ਬੰਦੇ ਜਿੱਡਾ ਤਾਂ ਸਾਲਾ, ਬੰਦੇ ਜਿੱਡਾ ਹੋ ਜਾਂਦਾ ਢੀਲਾ।
ਹੁੰਦਾ ਬਹੁਤ ਵਿੱਚ ਛੋਟਾ ਹੁੰਦਾ।
ਹੁਣ ਤਾਂ ਇਹੋ ਨਹੀਂ ਪਹਾੜੀ ਢੀਲਾ।
ਬੰਦੇ ਜਿੱਡਾ।
ਉਹ ਤਾਂ ਸਾਲਾ ਧਾਨਾਂ ਦੇ ਉੱਪਰ ਨੂੰ, ਧਾਨਾਂ ਦੇ ਉੱਪਰ ਨੂੰ ਦਲਾ ਹੁੰਦਾ ਤਾ ਉਹ, ਹਰਿਆਈ ਮਾਰਦਾ ਹੁੰਦਾ ਤਾ।
ਹਾਂ, ਬੰਦੇ ਜਿੱਡਾ ਹੋ ਜਾਂਦਾ ਤਾਂ ਪੁੱਛ ਲੈ, ਤਾਂ ਤੇ ਉੱਪਰ ਨਿਕਲ ਜਾਂਦਾ ਸਾਲਾ
ਹਾਂ, ਹਰਿਆਈ ਮਾਰਦਾ ਤਾ ਬਹੁਤ। ਆਹ ਉਹਦਾ ਨਹਿੜ ਹੈਗਾ ਮੋਟਾ ਮੋਟਾ ਨਹਿੜ।
ਲੈ। ਉਹਦਾ ਕੰਡਾ ਬਾਹੂ ਦਾ ਵੱਧਦਾ ਤਾਂ ਠੀਕ ਹੈ ਨਾ, ਦਿੱਬ ਦਾ ਕੰਡਾ ਵੱਧਦਾ ਉਹਦਾ ਸਾਲਾ ਕੰਡਾ ਵੱਧਦਾ।
ਹਾਂ ਹਾਂ, ਖਜੂਰ ਵਾਲਾ, ਖਜੂਰ ਵਾਲਾ।
ਹਾਂ, ਉਹ ਚੀਜ਼ ਵੱਧਦੀ ਦੀ ਪੈਰ 'ਚ ਉਹਦੀ ਵੱਧਦੀ ਹੁੰਦੀ ਸੀ।
ਹਾਂ, ਉਹ ਚੀਜ਼
ਢੀਲਾ ਤਕੜਾ ਢੀਲਾ ਸਾਲਾ, ਪਹਾੜੀ ਢੀਲਾ ਉਹ। ਹੁਣ ਤਾਂ ਕਿਤੇ ਕਿਤੇ ਹੁੰਦਾ ਹੋਊਗਾ, ਨਹੀਂ ਤਾਂ ਹੈ ਨਹੀਂ ਅੱਬਲ ਮਾ।
ਹੈ ਨਹੀਂ,
ਹੁਣ ਨਹੀਂ ਹੈਗਾ, ਆਹ ਸਾਲਾ ਦੇਸੀ ਆ ਇਹਦਾ।
ਇਹ ਤਾਂ ਕੁਝ ਨਹੀਂ ਹੋਣਾ,
ਇਹ ਤਾਂ ਇੰਨਾ ਕਿ ਹੋਇਆ ਨਹੀਂ ਜਦੇ ਆਪਣੇ ਆਪ ਸੁੱਕਣ ਲੱਗ ਜਾਂਦਾ।
ਇਹ ਤਾਂ ਉਹੀ ਸੁੱਕ ਲੈਣਾ।
ਜਾਂ 6 ਉਂਗਲ ਦਾ ਹੋ ਗਿਆ, ਸੁੱਕਣ ਲੱਗ ਜਾਂਦਾ ਇਹ ਆਟੋਮੈਟਿਕ, ਥੱਲੇ ਦੇ ਨਵਾਂ ਨਿਕਲਿਆ ਹੁੰਦਾ।
ਆ ਬਿੰਡੇ ਬੋਲਦੇ ਅੱਛਾ ਜੀ, ਕਿਆ ਜੀ ਇਹ ਆਵਾਜ਼
ਬੀਂਡੇ ਬੀਂਡੇ ਬਿੰਡੇ ਦੀ ਆਵਾਜ਼ ਆ ਇਹ।
ਇੰਨੇ ਹਾਏ।
ਹਾਂ।
ਇਹ ਕਹਿੰਦਾ ਬੋਲਦਾ।
ਪਾਣੀ ਤਾਂ ਮਸੀਂ ਮਿਲਿਆ, ਭੁੱਜੇ ਪਏ ਹੋਣੇ ਸਾਲੇ ਵਿੱਚ। ਖਿੱਲ ਮੰਗਣਾ, ਖਿੱਲ ਮੰਗਣਾ, ਭੁੱਜੇ ਪਏ ਹੋਣੇ ਆ। ਮਸੀਂ ਤਾਂ ਪਾਣੀ ਮਿਲਿਆ ਉਹਨਾਂ ਨੂੰ, ਬਿੰਡੇ ਹੀ ਬੋਲਣੇ। ਤੂੰ ਮੀਂਹ ਪੈ ਤੇ ਡੱਡੂ ਨਿਕਲਿਆ ਹੋਣੇ। ਦਿਖਦਾ ਕੋਈ ਡੱਡੂ ਹੁਣ? ਜਿੱਦਣ ਮੀਂਹ ਪੈ ਗਿਆ ਸਾਲੇ ਆਏ ਚਮਕਦੇ ਫੁੱਟਬਾਲਾਂ ਮੰਗਣਾ ਖੇਤਾਂ 'ਚ।
ਕੋਈ ਨਾ। ਲੈ ਕਿੱਥੇ ਦੇ ਆਉਣ ਵਾਲੇ ਹੈ?
ਹੈਗੇ ਆ ਸਾਰੇ ਲੁਕੇ ਹੋਏ ਮਿੱਟੀ ਦੇ
ਦੇਖ ਲੈ, ਥੱਲੇ ਨਿਕਲੇ ਆਉਂਦੇ ਆ।
ਧਰਤੀ 'ਚ
ਥੱਲੇ ਬੈਠੇ ਮਿੱਟੀ ਮੁੱਟੀ ਦੇ ਵਿੱਚ ਲੁਕੇ ਹੋਏ।
ਠੰਡੀ ਜਗ੍ਹਾ ਬੈਠੇ ਆ।
ਹਾਂ, ਠੰਡੀ ਜਗ੍ਹਾ ਤੇ।
ਠੰਡੀ ਜਗ੍ਹਾ ਬੈਠੇ ਆ ਆਰਾਮ ਨਾਲ।
ਮੀਂਹ ਪੈ ਤੇ ਨਿਕਲਣਾ ਉਹਨਾਂ ਨੇ। ਐ ਮੀਂਹ ਤੇ ਵੀ ਨਹੀਂ ਨਿਕਲਣਾ ਉਹਨਾਂ ਨੇ। ਆ ਜਿਹੜਾ ਪਾਣੀ ਪਿਆ ਨਾ, ਇਹਦੇ ਵੀ ਨਹੀਂ ਨਿਕਲਦੇ।
ਨਹੀਂ ਨਹੀਂ, ਮੀਂਹ ਤੇ।
ਇਹ ਨਿਕਲਦੇ ਮੀਂਹ ਪਏ ਤੇ।
ਇਹ ਕਰੂੰਗਾ ਟਿਆਂ ਟਿਆਂ, ਦੇਖੀ ਤੂੰ ਸਹੀ ਤੂੰ।
ਹੋਰ ਇਹ ਗੰਡੋਲੇ ਆ ਜਿਹੜੇ, ਇਸ ਵਾਲੇ ਮੀਂਹ ਪਏ ਤੇ ਨਿਕਲਣੇ ਆ।
ਆਹ ਕਿਹੜਾ ਬੋਲਦੀ ਹੋ ਗਿਆ ਕੋਇਲ?
ਕਿੱਥੇ ਆ?
ਉਹ ਤੇ ਬੈਠੀ ਕੌਵਾ ਕੋਇਲ।
ਕਾਲਾ ਕਾਲਾ ਕਊਆ, ਪਹਾੜੀ ਕਊਆ,
ਨਹੀਂ,
ਪਹਾੜੀ ਕਊਆ ਹੈ ਕਾਲਾ।
ਆਵਾਜ਼ ਤਾਂ ਕੋਇਲ ਦੀ ਸੀ।
ਆਵਾਜ਼ ਵੀ ਹੁਣ ਨੇ, ਆਵਾਜ਼ ਹੁਣ ਭਾਤ ਪਾਉਂਦੇ ਨਿਕਲਦੇ, ਮੀਂਹ ਪੈਂਦਾ ਨਹੀਂ ਹੈਗਾ।
ਪੱਤਾ ਆ ਤੇ ਕਿਹਾ ਜਾ ਉਹ ਚ ਪੱਤਾ ਦੇ ਕਿਹਾ ਜਾ।
ਹੈ ਹਾਂ, ਪੱਤਾ
ਪੂਰੀ ਛਾਵਾਂ ਸੰਘਣੀ ਐਨ।
ਪੂਰੀ ਨਿਸ਼ਾਮਾ ਹੈ। ਰੋਟੀ ਜਿਹੜਾ ਕੱਪੜਾ ਸਾਲਾ ਦਾ ਹੋਗਾ ਪੱਤਾ।
ਰੋਟੀ ਦਾ ਪੱਤਾ, ਪੱਕੀ ਗੱਲ ਆ।
ਹਾਂ, ਰੋਟੀ ਜਿਹੜਾ ਹੈ।
ਚੌੜਾ ਪੱਤਾ ਬਹੁਤ।
ਹੋਰ ਦੋ ਚਾਹੇ ਦੋ ਤਿੰਨ ਰੱਖ ਕੇ ਚੌਲ ਖਾ ਲਾ ਉੱਪਰ ਰੱਖ ਕੇ। ਹੈ
ਗੱਲ ਪੱਕੀ ਆ।
ਹਾਂ
ਲੈ ਅੱਗੇ ਅਸੀਂ ਜਿਹੜਾ ਬੰਦਾ ਗੁੜ ਖਾਣਾ ਗਿਆ, ਇਹਦੇ ਪਰ ਰੱਖ ਕੇ ਤੇ ਕਰ ਦਿੱਤਾ।
ਹਾਂ, ਇਹਦੇ ਪਰ ਰੱਖ ਖੜਦੇ।
ਯਾਦ ਆਇਆ ਗੱਲ ਮੈਨੂੰ ਹੁਣ। ਜਿਹੜਾ ਬੰਦਾ ਰਸਤੇ ਮਲਾਂਦਾ ਗੁੜ ਖਾਣਾ ਉਰੇ ਹੱਥ ਤੇ ਬੜਾ ਇਹ ਪਰ ਇੱਕ ਪਿਓ ਸੀ ਪਰ ਰੱਖ ਦੇਣੀ, ਖਾ ਲਾ ਭਾਈ ਕਿਆ ਬਣਨਾ।
ਹੱਥ ਤੇ ਬੜਾ ਆਪਣੇ, ਦੇਖ ਲਾ। ਹਾਂ, ਬਾ ਖਾ ਲਾ, ਪਲੇਟ ਜਿੱਡਾ ਸਰਵਾ।
ਹਾਂ, ਪਲੇਟ ਜਿੱਡਾ।
ਹਾਂ, ਪਲੇਟ ਜਿੱਡਾ ਪਿਆ।
ਲੋ ਭਾਈ, ਦੇਖਦੇ ਬਾਕੀ ਬਈ ਇਹ ਤਾਂ ਅੱਜ ਆਏ ਨਹੀਂ ਹੈਗੇ।
ਕਿਆ ਬਾਤ। ਚੱਲ ਆ ਜੂ, ਆ ਜੂਗੇ, ਆ ਜੂਗੇ ਭਈਏ ਵੀ ਆ ਜੂਗੇ।
ਕੱਦੂ ਕਰ ਦੇਣਾ ਅੱਜ ਕਹਾਂ।
ਮੈਂ ਵੀ ਦੇਖ ਕੇ ਆਉਣੀ।
ਤੈਂ ਕਿੱਥੇ ਮੋਟਰ ਲਾਈ ਹੈ?
ਮੇਰੀ ਗੰਨੇ ਨੂੰ ਚੱਲਦੀ ਆ, ਆ ਵੀ ਚੱਲਦੀ ਆ ਭਾਉ ਵਾਲੀ ਆਹ।
ਅੱਛਾ,
ਉਧਰ ਚੱਲਦੀ ਆ ਇੱਕ ਉਹ ਮੱਕੀ ਵਾਲੀ ਖੱਡੀ ਮਹਾ ਬਾਹ ਕੇ ਫਿਰ ਬਾਅਦ ਹੀ ਉਹਨੂੰ ਲਾਉਣੀ ਜਾ ਕਰਕੇ ਮੱਕੀ ਨੂੰ ਪਾਣੀ ਲਾ ਕੇ।
ਠੀਕ ਹੈ ਜੀ।
ਹਾਂ, ਉਧਰ ਮੰਡ ਚੱਲਦੀ ਆ। ਮੰਡ ਮਤਾ ਹੁਣ ਰਾਤ ਨੂੰ ਆਉਣੀ ਐ, ਇੱਥੇ ਨੱਠਣੀ, ਉੱਥੇ ਆਉਣੀ ਐ।
ਰਾਤ ਨੂੰ ਆਉਣੀ ਹੈ
ਹਾਂ, ਦੇਖਦੇ ਉੱਥੇ ਵੀ ਕੱਲ ਨੂੰ ਕੱਦੂ ਕਰਨਾ ਨਾ।
ਮੰਡ ਚ। ਰਾਤ ਨੂੰ ਪਾਣੀ ਛੱਡ ਕੇ ਕਿਸੇ ਕੱਦੂ ਕਰਨਾ?
ਕੱਲ ਨੂੰ ਮੈਂ ਅੱਜ ਜਨਰੇਟਰ ਟਰੈਕਟਰ ਟੈਂਕੀ ਭਰ ਕੇ ਖੜਾ ਲੈਣਾ, ਜਨਰੇਟਰ ਜੋੜ ਕੇ।
ਰਾਤ ਦਾ ਪਾਣੀ ਲਾਉਣਾ।
ਲੈ ਰਾਤ ਨੂੰ 9 ਵਜੇ ਲਾਈਟ ਆਉਣੀ ਹੈ, ਸਵੇਰੇ 5 ਵਜੇ ਨੱਠਣੀ ਹੈ।
ਹਾਂ ਹਾਂ, ਨਾਲ ਦੀ ਨਾਲ ਜਨਰੇਟਰ ਲਾ ਕੇ।
ਜਿਹਦੇ ਨਾਲ ਦੀ ਨਾਲ ਜਿਹੜੇ ਸਟਾਰਟ ਟਰੈਕਟਰ। ਠੀਕ ਨਹੀਂ ਗੱਲ?
ਆਹ ਠੀਕ ਆ, ਇੱਕ ਦਿਨ ਚ ਕੰਮ ਨਿਬੇੜਨਾ।
ਮੈਂ ਤਾਂ ਹੀ ਦੋ ਦਿਨ ਮੈਂ ਕੰਮ ਕਰਕੇ ਆਇਆ ਉੱਥੇ ਤੋਂ ਤਾਂ ਨਾ ਕੰਮ ਨਿਬੇੜ ਕੇ ਆਪਣਾ ਫਿਰ ਉਰਲੇ ਪਲਾਟ ਪਰ ਜਿਹੜਾ ਪੰਜ ਵਾਲਾ ਟਾਲੀ ਵਾਲਾ, ਫਿਰ ਉਹ ਇੱਧਰ ਉੱਧਰ ਤੇ ਇੱਧਰ ਹੋਣਾ ਲਾਉਂਦੇ ਨੇ।
ਹੂੰ
ਠੀਕ ਨਹੀਂ? ਜਨਰੇਟਰ ਦਾ ਤਾਂ ਖਹਿੜਾ ਛੁੱਟ ਜਵੇ ਕਿ ਜੇ ਕਿਤੇ ਮਹਾਰਾਜ ਕਿਰਪਾ ਕਰ ਦੇਵੇ ਨਾ, ਫਿਰ ਪਾਣੀ ਨੱਠਿਆ ਜਾਈ ਜਾਂਦਾ, ਫਿਰ ਰੁੜਦਾ ਪਾਣੀ ਖੇਤ ਮਾ।
ਹੂੰ ਹੂੰ
ਹੁਣ ਇਹ ਜਿਵੇਂ ਕਿਆ ਰੁੜਦਾ ਪਾਣੀ ਹੈ। ਹੁਣ ਤਾਂ ਪਾਣੀ ਤੂੰ ਇੱਥੇ ਨੱਕਾ ਬੰਦ ਕਰ ਦੇ ਹੋਰ ਸੂ ਸੂ ਹੋਈ ਜਾਂਦੀ ਸਾਲੀ ਡਲਿਆਂ 'ਚ।
ਇਹਦਾ ਜਿੱਥੇ ਗਿਰਿਆ ਪਾਣੀ ਉੱਥੇ ਖਾਈ ਜਾਂਦਾ।
ਆ ਹੁਣ ਤੇ ਤਾਂ ਹੁਣ ਦੁਪਹਿਰੇ ਨੂੰ ਤੁਰ ਨਹੀਂ ਸਕਦਾ, ਭੁੱਬਲ ਹੀ ਹੈ।
ਤੁਰ ਨਹੀਂ ਹੁੰਦਾ ਇਹ, ਤੁਰ ਨਹੀਂ ਹੁੰਦਾ ਹੈਗਾ। ਐਂ ਹੁਣ ਤੱਕ ਭੁੱਬਲ ਹੈ, ਅੱਗ ਹੈ ਇਹਦੀ, ਅੱਗ ਹੈ ਹੀ ਨੱਗ।
ਫੇਰ ਭੁੱਬਲ ਆ, ਅੱਗ ਨਿਕਲਦੀ ਸਾਲੀ ਪੈਰਾਂ ਮਾ ਤੇ। ਹੋਰ ਸਾਡਾ ਕਰੂਗਾ ਮਹਾਰਾਜ ਕਿਰਪਾ, ਉਹਨੂੰ ਫਿਕਰ ਆ ਸਭ ਦਾ।
ਉਮੀਦ ਪਰ ਆ ਜੀ।
ਹਾਂ, ਕਿੱਡੀ ਭੁਣਕੀ ਜਿਹੜੀ ਹੁਣ ਧਰਤੀ 'ਚ ਜਾਨਵਰ ਬੈਠੇ ਆ, ਪੰਛੀ ਪਸ਼ੂ ਥੱਲੇ ਬੈਠੇ ਆ, ਮਿੱਟੀ ਦੇ ਵਿੱਚ ਬੈਠੇ ਜਿਹੜੇ ਜੀ ਜੰਤ, ਉਹ ਵੀ ਪਾਣੀ ਮੰਗਦੇ ਹੋਣੇ ਆ ਵਿਚਾਰੇ। ਹੈਂ
ਉਹ ਜਿਹੜਾ ਗਏ ਵਿੱਚ ਚੀਨ ਲੈਣ ਆ ਗਏ ਉਹ ਚੀਨੀ ਵਾਲੇ।
ਕਿਹੜੇ ਲੈ ਚੀਨੀ ਵਾਲੇ ਹੁਣ ਗਏ ਆ, ਕੋਈ ਗਏ ਹੀ ਨਹੀਂ, ਤੁਰਦਾ ਹੀ ਨਹੀਂ ਕੋਈ।
ਹਾਂ
ਮੈਂ ਪਹਿਲਾਂ ਤਾਂ ਮੈਂ ਗੁੱਸਾ ਆਇਆ ਪਿਆ ਮੈਨੂੰ ਤਾਂ।
ਹਾਂ
ਮੈਂ ਸਵੇਰੇ ਨੂੰ ਗੱਡੀ ਲੈ ਕੇ ਲੱਗ ਜਾਣਾ ਤਾਂ ਮੈਂ 9 ਵਜੇ ਨੂੰ ਮੁੜ ਕੇ 9 ਵਜੇ ਖੁੱਲਣਾ ਤਾਂ 10 ਵਜੇ ਨੂੰ ਘਰ ਆ ਜਾਣਾ ਤਾਂ।
ਹੂੰ ਹੋਰ ਕਿਆ।
ਹੁਣ 10 ਵਜੇ ਉਰੇ ਤੇ ਤੁਰਿਆ, ਕਦੇ ਕਿਸੇ ਨੂੰ ਫੋਨ ਕਰ, ਕਦੇ ਕਿਸੇ ਨੂੰ ਫੋਨ ਕਰ। ਹੈਂ
ਉਹ ਜਿਹਦੀ ਜਿਹਦੀ ਚੀਨੀ ਹੈਗੀ ਬੰਦਾ ਚਲੇ ਜਾਵੇ ਯਾਰ।
ਹੋਰ ਯਾਰ, ਜੇ ਕਿਸੇ ਦੀ ਬੇਬਸੀ ਆ ਨਾ ਜਾਵੇ, ਉਹ ਸਾਰੇ ਪਿੰਡ ਦੀ ਬੇਬਸੀ ਥੋੜੋ ਹੈ।
ਜੇ ਚੱਲ ਹੋਰ ਕਿਆ, ਜਿਹਦੇ ਇੱਕ ਤਾਂ ਹੈਲਾ ਮੇਰੇ ਲਾਗੇ ਤਾਂ ਰਹਿਣ ਦੇਵੇ।
ਆਹੋ ਕਰਦਾ ਇੱਕ ਅੱਧਾ ਦਾ ਲੂਰ ਕਰਦਾ। 735 ਕਹਿੰਦਾ ਥੈਲਾ ਥੋੜਾ ਮੇਰਾ ਇੱਕ, ਕਹਿੰਦਾ ਮੈਂ ਸਾਰੇ ਦੀ ਲੱਦ ਤੇ ਫਿਰੂੰਗਾ, ਕਹਿੰਦਾ ਸਾਰੇ ਹੀ ਲੱਦ ਦਾ ਫਿਰੂੰਗਾ ਮੈਂ ਕਹਿੰਦਾ।
ਉਹ ਮੇਰੇ ਤਾਂ ਉਰੇ ਆ ਪਾਣੀ ਹੇਠ ਦਾ, ਮੈਂ ਤਾਂ ਨਹੀਂ ਗਿਆ। ਤੇ ਮੈਂ ਲੰਘਣਾ ਤਾਂ ਮੈਂ ਸਾਜਰੇ ਸਵੇਰੇ ਗੱਡੀ ਚੱਕਣੀ, ਮੈਂ ਗੱਡੀ 'ਚ ਲਾਹੌਰ ਸਾਹਿਬ ਰੱਖ ਲੈਣ ਜਾ ਕੇ।
ਲੰਘ ਗਏ ਹੋਣੇ ਆ ਉਹ, ਚਲੇ ਗਏ ਹਸਵੀਰ ਹੀ ਮੋਟਰਸਾਈਕਲ 'ਤੇ ਲੰਘ ਗਏ। ਉਹਨਾਂ ਨੇ ਪਰਚੀਆਂ ਕਟਾ ਲੈਣੀ ਜਾਂਦੇ ਨੂੰ, ਪੰਮੇ ਤੇ ਜਾਂਦੇ ਨੇ, ਉਹਨਾਂ ਨੇ ਲੱਦਣੀ ਹੋ ਬਸ, ਤੁਰ ਪੈਣ ਮਿਲ ਗਈ ਹੋਣੀ ਅੱਬਲ ਮਤਾ।
ਹੂੰ ਆਉਣ ਵਾਲੇ ਹੁਣੇ ਰਸਤੇ ਜਾਣੀ ਫਿਰ।
ਹਾਂ, ਜਾਣੀ ਕਿ ਨਹੀਂ ਤੁਰ ਪੂੰਗੇ ਘੰਟੇ ਘੜੀ ਘੰਟੇ ਚ ਆ ਜਾਣਾ ਉਹਨਾਂ ਨੇ 1-1.5 ਵਜੇ ਨੂੰ।
ਆਹ
ਜਾਣੀ ਜੇ ਸਾਜਰੇ ਵਾਲਾ ਕੰਮ ਸਾਜਰੇ ਵਾਲਾ ਹੀ ਯਾਰ, ਧੁੱਪਾਂ ਦੇ ਪਹਿਲਾਂ ਪਹਿਲਾਂ।
ਹੂੰ ਪੱਕੀ ਗੱਲ ਆ ਜੀ।
ਹੋਰ ਚੀਨੀ ਆਪਣੇ ਅੱਜ ਆਪਣੇ ਏਰੀਏ ਦੀ ਵਾਰੀ ਸੀ ਚੀਨੀ ਦੀ,
ਬੱਟਾਂ ਲਾਊਗਾ ਹੁਣ ਭਾਈ ਇਹ,
ਬੱਟਾ ਹੀ ਲਾਊ ਹੁਣੇ।
ਬੱਟਾਂ ਲਾਊਗਾ ਹੁਣ। ਉਹ ਪਰਲੇ ਖੇਤੀ ਹੋਣੀ ਉਹਨੇ।
ਉਹ ਗੂਲਾ ਗਾਲਾ ਲੱਗਿਆ ਪਿਆ ਕਹਿੰਦਾ ਮੂੰਹ ਤੇ, ਉਹ ਕੱਢੂਗਾ।
ਅੱਛਾ ਬਾਕੀ ਭਾਈ ਟਰੈਕਟਰ ਇੱਕ ਨੰਬਰ ਆ ਇਹ ਚੋਬਰ,
ਨਾ ਵਧੀਆ ਬਾਈ, ਵਧੀਆ ਰਹੇ, ਵਧੀਆ ਰਹੇ, ਵਧੀਆ ਰਹੇ।
ਇਹਦੀ ਸਿਆਣ ਦਾ ਕਿਸੇ ਚੀਜ਼ ਨੂੰ ਜੀ, ਜੋ ਮਰਜ਼ੀ ਪਾ ਲਾ ਚ,
ਜਿਹੜੇ ਕੋ ਮਰਜ਼ੀ ਛੱਡ ਦੇ ਇਹਨੂੰ, ਜਿੱਧਰ ਮਰਜ਼ੀ ਛੱਡ ਦੇ,
ਤੈਨੂੰ ਮਰਜ਼ੀ ਛੱਡ। ਨਹੀਂ ਰਾਟ ਨਹੀਂ ਮਹਿੰਦੇ ਰਾਟ ਪਈ ਨੇ ਰੂਟਾਵੀਟਰ ਨੂੰ, ਅਬ ਬੋਲਦਾ ਵੀ ਨਹੀਂ ਹੈਗਾ।
ਸਾਫ ਸੁਥਰਾ। ਹੋਰ ਨਹੀਂ ਕਿ ਬੋਲਣਾ।
ਨਾਲੇ ਲੈਟ ਪੂਰੀ ਛੱਡੀ ਵੀ ਦੇਖ ਲੈ।
ਹਾਂ ਹੋਰ ਕਿਆ, ਠੀਕ ਹੈ।
ਬਾਕੀ ਭਾਈ ਸ਼ਾਮ ਦਿਖਾਉਣੇ ਸਾਨੂੰ ਕਿਆ ਬਣਿਆ ਭਾਈ। ਇਹ ਤਾਂ ਨਹੀਂ ਆਉਣੀ ਹੈਗੀ ਅੱਜ, ਜਿੰਨੇ ਖੇਤ ਭਰੇ ਜਾਂਦੇ ਲਾ ਲਾ ਇਹਦੇ ਕੱਲ੍ਹ ਨੂੰ ਆਉਂਗੇ ਭਾਈ ਇਹ ਫਿਰ।
ਨਾ ਨਾ ਵਧੀਆ, ਕਦੋਂ ਤੋਂ ਤੇ ਅਟਕੇ ਲੱਗੇ ਨਾ, ਝੁੰਡਾ ਜਿਹਾ ਬਹਿ ਜੂਗਾ ਥੱਲੇ ਆ, ਝਿੱਗ ਜੀ ਬਹਿ ਜੂਗੀ, ਝਿੱਗ ਜੀ ਬਣਦੀ ਹੈ ਨਾ, ਫਿਰ ਧਾਨ ਮਰਦੇ ਇਹਨਾਂ।
ਹਾਂ ਛੱਡਿਆ ਥੱਲੇ। ਹੂੰ ਭਾਈ ਇਹ ਕਹਿੰਦੇ ਅਸੀਂ 15 ਨੂੰ ਆ ਜਾਣਾ ਬਿਹਾਰ ਤੇ, ਉਰੇ ਪਹੁੰਚਣਾ 15 ਨੂੰ, ਹਲੇ ਤੱਕ ਆਇਆ ਨਹੀਂ ਹੈਗੇ।
ਹੂੰ ਹੂੰ ਆ ਜੂਗੇ,
ਉਹਨਾਂ ਦੇ ਸਿਰ ਪਰ ਅਸੀਂ ਕੰਮ ਕਰ ਲਿਆ ਫਿਰ।
ਆ ਜੂਗੇ।
ਆਜੂ ਇੱਕ ਦਿਨ ਚ ਆ ਜਾਊਂਗੇ, 2 ਦਿਨ ਤਾਂ ਕਦੋਂ ਖੜਨਾ ਕੋਈ ਗੱਲ ਨਹੀਂ।
ਕੁਛ ਨਹੀਂ ਕਹਿੰਦਾ, 2-3 ਦਿਨ, 5-4 ਦਿਨ ਵੀ ਕੁਛ ਨਹੀਂ ਵਿਗੜਦਾ।
ਆਹੋ
ਕਾਸਾ ਤੇ ਆ ਝੁੰਡਾ ਝਾਂਡਾ ਸਾਰੀ ਝਿੱਗ ਬਹਿ ਜਾਣੀ, ਠੀਕ ਨੀ?
ਹੂੰ
ਹਾਂ,
ਪਾਣੀ ਦਾ ਬਸ ਪਾਣੀ ਭਰਨਾ ਪੈਣਾ।
ਪਾਣੀ ਦਾ ਹੁਣ ਲਾਈਟ ਆਇਆ 8 ਘੰਟੇ ਹੋ ਗਈ, ਰੋਜ਼ ਪੈ ਜਾਏਗਾ, ਪਾਈ ਜਾਓ ਬਸ।
ਮਾੜਾ ਪਾਤਾ ਖੜਾ ਰਿਹਾ ਪਾਣੀ ਬਸ, ਫੇਰ ਠੀਕ ਰਹਿਣਾ ਕੰਮ।
ਹਾਂ ਠੀਕ ਹੈ,
ਚੱਲੀ ਫਿਰ ਜਦੋਂ ਸਾਡਾ ਕਰਾਂ
ਚੱਲ ਛੱਡ ਮੈਨੂੰ, ਮੈਂ ਦੇਖਾਂ।
ਦੇਖੀਏ, ਮੈਂ ਵੀ ਮੋਟਰ 'ਤੇ ਮਾਰ ਕੇ ਆਵਾਂ ਗੇੜਾ, ਗਾਹਾਂ ਹੋਰ ਪਾਸੇ ਛੱਡ ਕੇ ਆਵਾਂ।
ਚਲੋ ਜੀ।
ਲੋ ਭਾਈ।
ਤੇ ਵੱਢ ਹੁਣ ਦੂਆ ਪਾਸਾ ਵੀ।
ਕਿਹੜਾ ਪਾਸਾ ਵੱਢਣਾ?
ਉਹ ਬਾਈ 5 ਫੁੱਟ ਦੇ ਪੈਪ
ਸਤਿ ਸ੍ਰੀ ਅਕਾਲ ਜੀ।
ਉਹ ਥੋੜਾ ਵੱਢ ਲਾ ਬਿੰਦ, ਤਾਂ ਕੋਈ ਫਾਇਦਾ ਨਹੀਂ
ਵੱਢੇ ਹੋਏ।
ਪਾਈਪ ਲਾਈਨ ਨੇ ਸਾਰੀ ਮਾਲਾ ਦੁਖੀ ਕਰੀ ਪਈ ਆ।
ਹੈ।
ਚੱਲ ਫਿਰ ਵੱਢ ਲੈ ਬਾਈ।
ਮੈਂ ਪਾਈਪ ਲਾਈਨ ਨੇ ਸਾਰੀ ਮਾਲਾ ਦੁਖੀ ਕਰੀ ਪਈ, ਉਧਰ ਦਲਬੀਰ ਪੱਟੀ ਬੈਠਾ ਵਿਚਾਰਾ,
ਹਾਂ ਕਰ।
ਨਾ ਇਹਦਾ ਹਵਾ ਲਾਉਣ ਲੱਗੇ ਆ।
ਉਹ ਉਹਦੇ ਡਰ ਤੇ ਹੀ ਲਾਉਣ ਲੱਗੇ ਆ।
ਨਾ ਨਾ, ਚੱਲਦਾ ਤਾਂ ਹੈਗਾ, ਸਾਡੇ ਤੇ ਚੱਲਦੀ ਯਾਰ।
ਯਾਰ ਉਹਦੇ ਚੱਕਰ ਪਿਆ ਵਾ ਕੋਈ ਸਾਲਾ।
ਉਹ ਚੱਕਰ ਚੁੱਕਰ ਕੁਛ ਨਹੀਂ ਹੈਗਾ,
ਇਹ ਨਾ ਪੈਪੇ ਮਾੜੇ ਆ ਸਾਲੇ, ਮੈਂ ਦੇਖ ਲਿਆ, ਪੈਪ ਨਹੀਂ ਠੀਕ ਹੈਗੇ।
ਹੁਣ ਸਾਤੇ ਕੋ ਆਹੀ ਨਾ ਜਾਓ, ਹਟ ਜਾਓ ਤੁਸੀਂ,
ਬਸ ਖੜਾ
ਛੱਡੀ
ਚੁੱਪ ਕਰਕੇ ਬੈਠੇ ਰਹੋ ਹੁਣ।
ਕਰੋ।
ਮੈਂ ਪੰਮੇ ਦਾ ਜ਼ੋਰ ਲਾ ਲਿਆ, ਤੇਰਾ ਜ਼ੋਰ ਲਾਇਆ ਆਹ।
ਹਾਂ, ਬਥੇਰਾ ਜ਼ੋਰ ਲਾਇਆ ਤੁਹਾਨੂੰ, ਪਿੱਟ ਸਿਆਪਾ ਕਰਿਆ ਸਾਰਿਆਂ ਨੂੰ, ਕਾਲੇ
ਕਿਆ ਬਾਤ ਹੈ,
ਵੱਢਣੀ ਪੈਣੀ ਐ, ਬਹੁਤ ਉੱਚਾ ਹੋ ਜਾਣਾ ਇੱਧਰ ਇਹ, ਇੰਨਾ ਕੁ ਵੱਢ ਲਈ ਯਾਰ।
ਪੈਪਾਂ ਨੂੰ ਨਾਲੇ ਸਸਤੇ ਤੇ ਉਹ
ਕੋਈ
ਇੰਨਾ ਵੱਡੋ, ਇੰਨਾ
ਇਹਨੂੰ ਬਥੇਰਾ ਪਿੱਟ
ਜ਼ਿਆਦਾ ਨਹੀਂ ਯਾਰ।
ਇੰਨਾ
ਸਿਆਪਾ ਕਰਿਆ।
ਤੂੰ ਮਾਰੀ ਜਾਂਦਾ, ਜ਼ਿਆਦਾ ਨਹੀਂ ਫਾਇਦਾ ਕਿਆ ਇਹਦਾ ਇੱਡੇ ਦਾ,
ਫਿਰ ਨਿਸ਼ਾਨ ਵੀ ਕਿਆ ਹੈ ਇਹਨਾਂ?
ਉਹ ਨਹੀਂ, ਐਡੀ ਰਹਿਣ ਦੇ ਬਾਈ,
ਹਾਂ,
ਟੁੱਟ ਨਾ ਜਾਵੇ ਯਾਰ।
ਉਹ ਬਾਅਦ ਚ ਵੱਢ ਹੋ ਜੂ ਤੁਹਾਡਾ ਪੈਣਾ। ਹੁਣ ਆਪਣਾ ਕਰ ਲਓ, ਜੇ ਉਛਲਣ ਲੱਗ ਗਿਆ ਤੁਹਾਨੂੰ ਪੰਗਾ ਖੜਾ ਹੋ ਜੂ 100।
ਉਛਲਣਾ ਤਾਂ ਇਹ ਨਹੀਂ ਨੇ।
ਉਹ ਚਲੋ ਲਾ ਤਾ ਪੁਆਇੰਟ, ਕੋਈ ਗੱਲ ਨਹੀਂ ਫੇਰ ਵੀ ਤੂੰ।
ਉਹ ਜਿਹੜਾ 1300 ਰੁਪਇਆ ਲਾ ਕੇ ਉਛਲੇ ਖਾਤਰ ਥੋੜਾ ਲਾਇਆ, ਉਹ ਦੇਖਦਾ ਉੱਪਰ ਲਾਲ
ਇੰਨਾ ਕੁ ਵੱਢ ਲੈ,
ਹਾਂ, ਮੈਂ ਦੇਖ ਲਿਆ,
ਲਾਲ ਬੱਤੀ ਹਰੀ ਕਾਲੀ ਬੱਤੀ, ਇੰਨੇ ਦਾ ਕਾ ਮਤਲਬ ਸਿਰੇ ਦੀ ਸਿਰੇ ਦੀ ਵੱਢ।
ਇੰਨਾ ਕੁ ਵੱਢ ਲੈ, ਇੰਨਾ ਕੁ ਵੱਢ ਲੈ।
ਤੇ ਇੱਥੇ ਤੇ ਵੱਢ ਲਾ ਬਸ। ਓਏ ਇੰਨਾ ਕਾਹਨੂੰ
ਲੈ ਬੱਟਾ ਲਿਆ ਰੱਖ
ਥੋੜਾ ਸਾਈਡ ਰੱਖ ਕੇ ਵੱਢ ਲੈ।
ਵੱਢਣਾ, ਫੇਰ ਵੱਢ ਹੋ ਜੂ ਤੁਹਾਡਾ।
ਕੰਮ ਆ ਜਾਂਦਾ ਕਈ ਵਾਰ ਸਾਈਡ ਵਾਲਾ, ਆਪਾਂ ਸਾਈਡ ਵਾਲਾ।
ਇੱਥੇ
ਹਾਂ, ਇੱਥੇ ਵੱਢ ਲੈਣਾ, ਸਿੱਧਾ ਵੱਢ ਲਈ।
ਸਾਲਾ ਦਿਮਾਗੀ ਬਹੁਤ ਹੈ ਇਹ, ਲੰਬੀ ਸੋਚਦਾ।
ਸਾਈਡ ਪਤਾ ਨਹੀਂ ਕਿੱਥੇ ਫੁੱਟ ਦਾ ਕੰਮ ਹੋਣਾ ਤੁਹਾਡੇ, ਜੋੜ ਫੇਰ ਪਾਉਣੇ ਪੈ ਜਾਣੇ।
ਬਾਈ ਗਰਮੀ ਨੇ ਬਸ ਕਰਾਈ ਪਈ ਐ, ਸਭ ਹਿੱਲੇ ਪਏ ਐ। ਜਿੰਨਾ ਚਿਰ ਮੀਂਹ ਨਹੀਂ ਪੈਂਦਾ ਤੇ ਸਭ ਕੁਝ ਲੋਟ ਆ ਜਾਣਾ।
ਸਭ ਨੇ ਸਹੀ ਹੋ ਜਾਣਾ।
ਗੁੱਸੇ ਹੀ ਆਂਦੇ ਦੇਖ ਕੇ ਬੰਦੇ ਨੂੰ।
ਦੇਖ ਤਾਂ ਸਹੀ ਹਾਲਾਤ ਦੇਖ ਤੇ ਕਿਹੋ ਜਿਹੇ ਹੋਏ ਪਏ ਆ।
ਹਾਂ, ਉਹ ਵੀ ਗੁੱਸਾ ਜਾਂਦਾ ਦੇਖ ਕੇ ਇੱਕ ਦੂਏ ਨੂੰ।
ਭੋਲੂ ਬਾਈ ਨੇ ਮੈਨੂੰ ਚਲਾਉਣ ਲਾਤਾ, ਮੈਨੂੰ ਪਤਾ ਮੈਂ ਪਿੰਡ ਕਿਵੇਂ ਲੈਂਦਾ ਮੋਟਰਸਾਈਕਲ, ਅੱਗ ਪਏ ਕਰੇ ਲੋ ਫੂਕਤਾ ਮੂੰਹ ਸਾਰਾ ਮੇਰਾ। ਮੈਂ ਤਾਂ ਆ ਕੇ ਸੀ ਚ ਮੈਂ ਫਿਰ
ਫੜ ਪਿਆ ਤਾ।
ਸਾਨੂੰ ਕਹਿੰਦਾ ਗੱਡੀ ਲਈ ਚੱਲਦੇ ਆ, ਜਿਹੜਾ ਮੰਨੇ।
ਪਹਿਲਾਂ ਤਾਂ ਡਰਾਤੇ ਸਾਰੇ ਹੀ,
ਸਾਰੇ ਯਾਰ
ਕੋਈ ਜਾਣਾ ਤਾਂ ਮੰਨਿਆ ਨਹੀਂ,
ਤੇਲ ਤਾਂ ਪਾਉਣਾ ਹੀ ਪੈਣਾ ਬਾਈ ਫਿਰ।
ਇਹ ਡਰਾਏ ਵੀ ਬਹੁਤ ਚੰਗੇ ਤਰ੍ਹਾਂ ਏ।
ਕੋਈ ਜਾਣਾ ਮੰਨਿਆ। ਹਾਂ ਹਾਂ, ਕਿਆ ਕਹਿੰਦਾ?
ਸੁਣ ਤਾਂ ਲੈ, ਪੁੱਛ ਲੈ ਇਹਨੂੰ।
1000 ਰੁਪਏ ਤੇਲ ਪੀ ਜਾਣਾ।
ਕਹਿੰਦਾ ਯਾਰ ਦਾ ਤੇਲ ਪਾਉ ਪੈਣਾ ਗੱਡੀ 'ਚ। ਮੈਂ ਇਹਨਾਂ ਦਾ ਸਾਡਾ ਟਰੈਕਟਰ ਵੀ ਪੂਰਾ, ਤੁਸੀਂ ਟਰੈਕਟਰ 'ਤੇ ਬਹਿ ਜਾਓ ਸਾਰੇ ਜਣੇ।
ਤੇ ਚੱਬ ਆਉਣਾ ਵੀ ਇਹੀ ਮਾਤਾ ਹੈ, ਹੌਲੀ ਆਰਾਮ ਕਹੇ ਵੀ ਦੇਖੋ।
ਮੈਂ ਤਾਂ ਫੇਰ ਟਰੈਕਟਰ 'ਤੇ ਜਾਣਾ ਤਾਂ
ਜਿਹੜੇ ਪਿੰਡਾਂ ਲੜੀਆਂ ਆਉਂਦੇ ਆਉਂਦੇ ਉਸੇ ਤਾਂ ਲੜਨੀਆਂ ਫਿਰ।
ਹੈਂ
ਇਹਨਾਂ ਦੇ
ਹਾਂ, ਆਪਦੇ ਗਰਦਨ ਗੱਡੀ ਕਰੀ ਫਿਰਦਾ, ਇੰਨਾ ਕਾ ਮੂੰਹ ਚੱਡਿਆ ਪਿਆ ਸਾਲੀ ਕੌਂਪ ਲੜਨ ਦੇ ਅੰਦਰ ਜਾ ਕੇ।
ਫੇਰ
ਫਿਰ ਤਾਂ ਬਾਈ
ਬਾਈ ਇਹਦਾ ਖਰਚਾ ਪੈਣਾ ਹੀ ਪੈਣਾ।
ਹੈਂ, ਫਿਰ ਤਾਂ
ਜਦੋਂ ਮੇਰਾ ਇਕੱਲੇ ਦਾ ਕੰਮ ਹੋਵੇ ਫਿਰ ਤਾਂ ਮੈਂ ਜਾਵਾਂ ਫਰੀ ਆਫ ਕਾਸਟ ਨਾ ਬਾਈ, ਪਾਵਾਂ ਤੇਲ ਸਭ ਦਾ ਕੰਮ ਆ,
ਜਹਾਂ
ਇਹ ਭਾਈ ਕਾਹ
ਖਰਚਾ ਮੇਰਾ।
ਆਇਆ ਹੋ ਕੰਮ
ਖਾਊਗੀ, ਫਾਇਦਾ ਵੀ ਹੈ ਉਹਦਾ, ਹੈ ਕਿ
ਹਾਂ
ਓਏ, ਐ ਰਾਇਆ ਦੱਸਿਆ ਹੋਇਆ ਨਾ ਐ ਇਹਨੂੰ ਸਿੱਧਾ ਕਿਵੇਂ ਹੋਊਗਾ ਇਹ?
ਨਹੀਂ? ਕਿਆ
ਸਿੱਧਾ ਥੋੜ੍ਹਾ ਹੋਣਾ, ਜਿੱਕਣਾ ਪੈਪ ਦੀ ਤੇਰਾ
ਜਿੱਦਾਂ ਪੈਪ ਉਦਾਂ ਹੀ ਰਹਿਣਾ ਇਹਨੇ।
ਉਹ ਹਵਾ ਨਾਲ ਦੇਖ ਕੇ ਮੁੜਨਾ ਕਿਤੇ ਨਾ, ਸਿੱਧੀ ਲੰਘਣਾ ਉੱਪਰ ਨੂੰ।
ਉਦਾਂ ਹੀ ਰਹਿਣਾ
ਐਂ ਕਰ ਪਾਲਾ ਸਿਰਾ ਰਗੜ ਦੀਦਾ,
ਹੋਣਾ ਹੀ ਨਹੀਂ ਬਾਈ।
ਹੋ ਜਾਣਾ ਫਿਰ ਤਾਂ।
ਨਹੀਂ
ਹਵਾ ਲਈ ਫਿਰ ਰਹਿਣ ਦੇ ਪੁਆਇੰਟ, ਹਵਾ ਨੂੰ ਹੋ ਜਾਣਾ ਉਸ ਹੋਰ।
ਨਹੀਂ ਨਹੀਂ, ਹੋ ਜਾਣਾ, ਲਿਆ ਲਿਆ, ਹੋ ਜਾਣਾ।
ਨਹੀਂ, ਥੋੜਾ ਜਿਹਾ ਐਂ ਤਿਰਛਾ ਵੱਢ ਲੈ ਪੈਪ ਨੂੰ, ਐ
ਵੱਢ ਲਾ,
ਮੈਂ ਤੁਹਾਨੂੰ ਦੱਸਤਾ, ਤੁਸੀਂ ਡਾਕਟਰ ਜੀ ਨਾਲ ਬਣੀ ਜਾਓ।
ਕਰਾਂਗੇ ਹੀਲਾ ਕੋਈ
ਵੱਢ ਲਾ ਜਿੱਧਰ ਮਰਜੀ,
ਇੱਥੇ ਕਾ ਵੇ ਜੇ ਨਾਲ ਹੋਣਾ ਇੱਥੇ ਫੜ ਦੇਣਾ, ਹੁਣ ਤਾਂ
ਹਾਂ,
ਜੋ ਕੁ ਮਰਜੀ ਕਰੀ ਜਾ।
ਆਪਣੇ ਹੱਥ ਮਾ ਹੈ।
ਉਹ ਚੀਜ਼ ਹੈ, ਜਿੱਧਰ ਨੂੰ ਉਹਦਾ ਮੂੰਹ ਆ ਬਾਈ, ਪੈਪ ਦਾ ਮੂੰਹ ਉਧਰ ਨੂੰ ਰਹਿਣਾ।
ਨਹੀਂ, ਉਹ ਉਹਨੇ ਥੱਲੇ ਲੱਗ ਗਿਆ, ਇਹਨੇ ਥੱਲੇ ਲੱਗ ਜਾਣਾ, ਇਹਨੇ ਉੱਪਰ ਆ ਜਾਣਾ, ਮਰ ਜਾ ਐ ਹੋ ਜਾਣਾ ਫਿਰ ਇਹਨੇ ਉੱਪਰ ਸਲੋਸ਼ਨ ਭਰ ਦੂੰਗੇ।
ਕਰ ਲਾ, ਉਹ ਕਰ ਲਾ, ਚੱਕ ਲਾ,
ਇੰਨਾ ਚੱਕ ਦਵਾਂ ਮਿੰਦਰ ਐ
ਥੋੜਾ ਵੱਢੀ,
ਚੱਕ ਲਾ,
ਹੈ ਇੰਨਾ ਕੁ
ਥੋੜਾ ਜਿਹਾ ਵੱਢ ਲੈ ਬਸ, ਤਿਰਛਾ ਤਿਰਛਾ।
ਚੱਕ ਲਾ, ਲੈ ਫੜ।
ਮੈਂ ਕਹਿੰਦਾ ਐਂ ਵੀ ਨਹੀਂ ਹੁੰਦਾ। ਆਹ ਸਾਲਾ ਖਿੱਚ ਹੋਇਆ ਬਹੁਤ ਗਲਾ ਥੱਲੇ ਮੈਂ ਪੈਟਰੋਲ ਲਾ ਲਿਆ।
ਚੱਲ ਗੱਗੇ ਨਾਲੇ ਚੀਨੂ ਵੀ ਤਾਰ ਲਈ ਭਾਈ, ਇਹਨਾਂ ਨੇ ਤਾਂ ਤਾਰਨੀ ਨਹੀਂ ਹੈਗੀ।
ਤਾਰ ਲਈ ਅਸੀਂ ਤਾਂ ਤਾਰ ਨਹੀਂ, ਸਾਡੇ
ਮੈਂ ਵੀ ਤਾਰਨੀ ਯਾਰ, ਤੁਸੀਂ ਤਾਰ ਲਓ।
ਤੇ ਪਈ ਕੀ ਦੀ ਆ ਟਰਾਲੇ 'ਚ?
21 ਕਿਲੋ ਹੈ ਬਾਈ। ਤੈਨੂੰ ਪਤਾ ਹੋਊ ਯਾਰ ਰੇਟ ਤੇ ਜਿਹੜਾ ਇਹ ਰੇਟ ਚੱਕਿਆ ਤਾਂ ਤਾਰ ਲਈ ਆਪਣੀ, ਹੁਣ ਹੱਥ
ਮੈਨੂੰ ਆ ਦੇਗਾ ਆਪਣਾ ਹੱਥ ਖੜੇ ਆ।
ਗੱਗੇ ਤੈ ਤਾਂ ਨੀ ਤਾਰੀ ਬਾਈ।
ਖੜੇ ਆ।
ਤਿੰਨ ਤਿੰਨ ਥੈਲੇ ਬਾਈ ਗੱਗੇ ਨਾਲ ਦੇ ਆ, ਕਾਲੇ ਵੀ ਆ, ਜਗਦੀਪ ਤਾਰ ਗਿਆ।
ਮੈਂ ਤਾਂ ਪੈਣੀ ਤਾਰ ਗਿਆ ਤੈਨੂੰ। ਘਰ ਘਰ ਭਜਾ ਕੇ ਆਉਣੀ ਪੈਣੀ ਆ ਖਰੇ, ਚਾਹ ਪੱਤੀ ਵੀ ਪਾ ਕੇ ਆਉਣੀ ਪੈਣੀ ਆ।
ਘੰਟੇ ਦਾ ਟਾਈਮ ਦਿਓ, ਕੱਲ ਨੂੰ ਸਪੀਡ ਲਾ ਦੋ।
ਹਾਂ।
ਪਈ ਰਹਿਣ ਦੇ ਵਿੱਚ ਯਾਰ, ਜੇ ਨਹੀਂ ਲੈ ਆਉਂਦਾ ਬਾਅਦ ਚ ਕਿਹੋ ਨਾ ਬਈ ਮੇਰੀ ਕਿੱਥੇ ਆ।
ਆ ਵੀ ਠੀਕ ਹੈ ਗੱਲ,
ਲੈ ਦੇਖੀ ਬਸਾ ਕੇ।
ਠੀਕ ਹੈ ਨਾ?
ਲੈਣ ਵੀ ਨਹੀਂ ਜਾਣਾ, ਤਾਰਨ ਵੀ ਨਹੀਂ ਆਉਣਾ।
ਇੱਕ ਦੋ ਦਿਨ ਆ ਬਾਅਦ ਚ ਨਾ ਕਿਹੋ ਵੀ ਬਾਈ ਮੇਰੀ ਕਿੱਥੇ ਆ।
ਇਹਦਾ ਕੀ ਫਾਇਦਾ ਹੋ ਜਿਹੜੀ ਇਹਨਾਂ ਨੇ ਵੱਡੇ ਆ?
ਜਿਹੜਾ ਲੈ ਗਿਆ ਲੈ ਗਿਆ ਬਾਅਦ ਚ ਫਿਰ।
ਵੱਡੀ ਜਾਣਦੇ ਆ, ਹੋਣਾ ਹੀ ਨਹੀਂ ਫਾਇਦਾ ਕੋਈ।
ਫਾਇਦਾ ਹੀ ਨਹੀਂ ਹੋਣਾ ਕੋਈ।
ਇਹ ਤਾਂ ਖੇਲਣਾ ਸਮਝਦੇ ਆ,
ਉਹ ਤਾਂ ਸਿੱਧੇ ਹੀ ਰਹਿਣਾ ਤੁਹਾਡੇ ਮੈਂ ਹੁਣ ਕੋ ਕਰਨਾ ਲਾਗ ਹੋ ਦਿਮਾਗ ਖਰਾਬ ਕਰਿਆ ਤੁਸੀਂ।
ਕਰੀ ਜਾਣ ਜਿਹੜਾ ਕੋਈ ਕਰਦੇ ਆ, ਉਹ ਤਾਂ ਉੱਥੇ ਹੀ ਰਹਿਣਾ।
ਹਾਂ।